ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਬਹਿਸ ਨਹੀਂ।
ਕੋਈ ਨਹੀਂ, ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ, ਕੋਈ ਨਹੀਂ, ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਏਦਾਂ ਗੱਲ ਕਰਨ ਦਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿਹੜੀ ਗੱਲ ਕਰਨ ਦਾ? ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ।
ਸੂਝਵਾਨ ਅਫਸਰ ਦੀ ਨਿਸ਼ਾਨੀ ਨਹੀਂ ਹੈਗੀ। ਤੁਸੀਂ ਕਿਸ ਲਿਹਾਜ਼ੇ 'ਚ ਕਿਸ ਸ਼ਖਸੀਅਤ ਨਾਲ ਗੱਲ ਕਰ ਰਹੇ ਹੋ, ਉਸ ਨੂੰ ਸਾਨੂੰ ਬਚਣਾ ਚਾਹੀਦਾ। ਅਸੀਂ ਅਕਸਰ ਲੋਕਾਂ 'ਚ ਵਿਚਰ ਰਹੇ ਹਾਂ, they are a public servant, ਉਹ ਸਾਡੇ ਨੌਕਰ ਨੇ, ਤੁਹਾਡੇ ਟੈਕਸ ਤੋਂ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ ਤੇ ਤੁਸੀਂ ਸਾਡੇ ਸਿਰ ਤੇ ਚੜ੍ਹ ਕੇ ਨਾ ਬੈਠੋ। ਹਰ ਵਾਰ ਹਰ ਵਾਰ ਬਦਨਾਮੀ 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 ਕਿਸ ਤਰ੍ਹਾਂ ਕੀਤੀ ਜਾਏ? ਕਿਉਂ ਇੱਕ ਪੰਜਾਬ ਦੇ ਵਿੱਚ ਇੱਕ ਸੱਚਾ ਸੁੱਚਾ ਬੂਟਾ ਲੱਗਣ ਜਾ ਰਿਹਾ? ਕਿਉਂ ਅਕਾਲੀ ਦਲ ਵਾਰਸ ਪੰਜਾਬ ਦੀ ਏਡੀ ਛੇਤੀ ਉੱਭਰ ਕੇ ਬਾਹਰ ਆ ਰਹੀ ਆ? ਇਹਨੂੰ ਨੱਥ ਕਿੱਦਾਂ ਪਾਈ ਜਾਏ? ਸਿਰਫ ਇਹਨਾਂ ਕੋਲ ਇੱਕੋ ਏਜੰਡਾ ਆ ਕਿ ਇਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾਵੇ। ਜਿਹੜੇ RSS ਦੇ ਬੰਦੇ ਹੁੰਦੇ ਨੇ ਅੱਜ ਵਜ਼ੀਰੀਆਂ ਭੁਗਤਦੇ ਨੇ, ਜਿਹੜੇ BJP ਦੇ ਸਰਕਾਰਾਂ ਦੇ ਜਾਂ ਏਜੰਸੀਆਂ ਦੇ ਬੰਦੇ ਹੁੰਦੇ ਨੇ ਉਹ ਸਿਕਿਉਰਿਟੀਆਂ ਭੁਗਤਦੇ ਨੇ। ਪਿੰਡਾਂ ਦੇ ਵਿੱਚ ਲੋਕ ਇਹਨਾਂ ਗੰਦੀਆਂ ਸਰਕਾਰਾਂ ਦੀ ਨੀਤੀਆਂ ਤੋਂ ਅੱਕੇ ਪਏ ਨੇ। ਮੌਜੂਦਾ MP ਹੋਣ, ਉਹਨਾਂ ਦੇ ਪਰਿਵਾਰ ਨੂੰ ਅੱਜ ਤੱਕ ਇੱਕ ਵੀ ਸਹੂਲਤ ਪ੍ਰੋਵਾਈਡ ਨਹੀਂ ਕੀਤੀ ਗਈ।
D5 channel Punjabi ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਵਾਰਸ ਪੰਜਾਬ ਦੀ ਜਥੇਬੰਦੀ ਦੇ ਵਰਕਰਾਂ ਦੀ ਅੱਜ ਅੰਮ੍ਰਿਤਸਰ ਅਦਾਲਤ ਦੇ ਵਿੱਚ ਪੇਸ਼ੀ ਸੀ, ਜਿਸ ਦੇ ਚਲਦਿਆਂ ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਉੱਥੇ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਵੀ ਸ਼ਾਮਲ ਸਨ ਤੇ ਐਸਪੀ ਹਰਪਾਲ ਸਿੰਘ ਦੇ ਨਾਲ ਕਾਫੀ ਖਿੱਚੋਤਾਈ ਹੁੰਦੀ ਹੈ। ਉਸ ਸਬੰਧ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਬੁਲਾਰੇ ਸੁਖਦੇਵ ਸਿੰਘ ਜੀ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ, ਫਿਰ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਜੋ ਅੰਮ੍ਰਿਤਸਰ ਅਦਾਲਤ ਦੇ ਵਿੱਚ ਵਰਤਾਰਾ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇ?
ਬਹੁਤ ਹੀ ਮੰਦਭਾਗਾ। ਅੱਜ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਸਾਡੇ ਸਿੰਘ ਅੱਜ ਪੇਸ਼ੀ ਤੇ ਸੀਗੇ, ਜਿਹੜਾ ਉਹਨਾਂ ਦਾ ਵਿਹਾਰ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਉਹ ਬੜਾ ਹੀ ਨਿੰਦਣਯੋਗ ਸੀਗਾ। ਉਹਦੇ ਵਿੱਚ ਜਿਹੜੀ ਉਹਨਾਂ ਨੇ ਗੱਲ ਕਹੀ ਐਸਪੀ ਹਰਪਾਲ ਸਿੰਘ ਜੀ ਹੁਣਾਂ ਨੇ ਕਿ ਜੀ ਤੇਰੇ ਪੁੱਤਰ ਨੇ ਸਾਰੇ ਪੰਜਾਬ ਨੂੰ ਅੱਗ ਲਾਈ ਹੈ। ਮੈਂ ਕਹਿੰਦਾ ਕਿ ਸ਼ਾਇਦ ਉਹਨਾਂ ਨੂੰ ਅੱਖਾਂ ਖੋਲ੍ਹ ਕੇ ਵੇਖਣਾ ਚਾਹੀਦਾ ਕਿ ਅੱਗ ਲਾਈ ਕਿਹਨੇ ਪੰਜਾਬ ਨੂੰ।
ਇਹ ਚਲੋ ਦਰਸ਼ਕਾਂ ਨੂੰ ਆ ਵੀ ਦੱਸ ਦਿਓ ਕਿ ਇਹ ਸ਼ੁਰੂਆਤ ਕਿੱਥੋਂ ਹੁੰਦੀ ਆ, ਜਦੋਂ ਆ ਖਿੱਚੋ ਧੂਹੀ ਦੀ ਗੱਲ ਚੱਲਦੀ ਆ, ਵਿਵਾਦਾਂ 'ਚ ਗੱਲ ਹੁੰਦੀ ਆ, ਕਿੱਥੋਂ ਸਟਾਰਟ ਹੁੰਦੀ ਹੈ?
ਨਹੀਂ, ਉੱਥੇ ਜੀ ਉਹ ਜਾ ਰਹੇ ਸੀ ਕਿ ਉੱਥੇ ਗੱਲ ਕਰ ਰਹੇ ਸੀ ਕਿ ਉਹ ਕਹਿ ਰਹੇ ਸੀ ਤੁਸੀਂ ਅੰਦਰ ਨਹੀਂ ਜਾ ਸਕਦੇ, ਤੁਸੀਂ ਪਰੇ ਜਾ ਕੇ, ਤੁਸੀਂ ਪਟਿਆਲੇ ਜਾ ਕੇ ਮਿਲੋ, ਤੁਸੀਂ ਆਪਣੇ ਜਿਹਨਾਂ ਨੂੰ ਮਿਲਣਾ ਆ। ਉੱਥੇ ਗੱਲ ਸ਼ੁਰੂ ਹੋ ਗਈ ਤਾਂ
ਅਦਾਲਤ ਦੇ ਅੰਦਰ ਐਂਟਰੀ ਕਰਨ ਤੋਂ ਰੋਕਿਆ ਗਿਆ।
ਹਾਂਜੀ, ਤੇ ਜਦੋਂ ਉਹਨਾਂ ਨੇ ਟਿੱਪਣੀ ਕੀਤੀ ਮਾਤਾ ਜੀ ਹੁਣਾਂ ਨੂੰ, ਇਹ ਇੱਕ ਪੜ੍ਹੇ ਲਿਖੇ ਸੂਝਵਾਨ ਅਫਸਰ ਦੀ ਨਿਸ਼ਾਨੀ ਨਹੀਂ ਹੈਗੀ। ਤੁਸੀਂ ਕਿਸ ਲਿਹਾਜ਼ੇ 'ਚ ਕਿਸ ਸ਼ਖਸੀਅਤ ਨਾਲ ਗੱਲ ਕਰ ਰਹੇ ਹੋ, ਉਸ ਨੂੰ ਸਾਨੂੰ ਬਚਣਾ ਚਾਹੀਦਾ। ਰਹੀ ਗੱਲ ਪੰਜਾਬ ਨੂੰ ਅੱਗ ਲਾਉਣ ਦੀ, ਪੰਜਾਬ ਨੂੰ ਅੱਗ ਅਕਸਰ 'ਚ ਦੇਖਿਆ ਜਾਏ ਅਫਸਰਸ਼ਾਹੀ ਦੀ ਅੱਖਾਂ ਤੋਂ ਪੱਟੀ ਜਦੋਂ ਲਾਹ ਕੇ ਦੇਖਣਗੇ ਨਾ ਐਸਪੀ ਸਾਹਿਬ, ਅੱਗ ਲਾਈ ਕਿਹਨੇ? ਅੱਗ ਮਜੀਠੀਏ ਨੇ ਲਾਈ, ਨਸ਼ਾ ਵੇਚ ਕੇ, ਨਸ਼ੇ ਤਸਕਰਾਂ ਨੂੰ ਹੈਲਪ ਕਰਕੇ, ਉਹਨਾਂ ਨੂੰ ਬੜਾਵਾ ਦੇ ਕੇ, ਕਿ ਅੱਗ ਲਾਈ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਲਿਆ ਕੇ, ਕਿ ਅੱਗ ਲਾਈ ਜਿਹੜਾ ਦਿੱਲੀ ਤੋਂ ਕੇਜਰੀਵਾਲ ਆਪਾਂ ਇੱਥੇ ਲੈ ਕੇ ਆ ਕੇ ਉਹਨੇ ਪੰਜਾਬ ਨੂੰ ਅੱਗ ਲਾਈ। ਅਕਸਰ ਚ ਇਹਨਾਂ ਨੂੰ ਇਹ ਵੇਖਣਾ ਚਾਹੀਦਾ ਅੱਗ ਲਾਈ ਕਿਹਨੇ। ਭਾਈ ਅੰਮ੍ਰਿਤਪਾਲ ਜੀ ਅੱਗ ਬੁਝਾਉਣ ਦੀ ਗੱਲ ਕਰਦੇ, ਨਾ ਕਿ ਅੱਗ ਲਾਉਣ ਦੀ। ਜਦੋਂ ਅਸੀਂ ਸਿਧਾਂਤਾਂ ਤੇ ਜਾਵਾਂਗੇ ਨਾ, ਉਦੋਂ ਪਤਾ ਲੱਗੂਗਾ ਕਿ ਅੱਗ ਲਾਉਣ ਕੌਣ ਦਿਆ ਤੇ ਅੱਗ ਬੁਝਾਉਣ ਕੌਣ ਦਿਆ ਆ। ਇਹ ਮੈਂ ਪੂਰੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿੱਦਾਂ ਦੇ ਵੀ ਤੁਹਾਡੇ ਆਫੀਸਰ ਨੇ, ਉਹਨਾਂ ਨੂੰ ਆਪ ਜੀ ਨੱਥ ਪਾਓ, ਉਹਨਾਂ ਦੀ ਜ਼ੁਬਾਨ ਤੇ ਕੰਟਰੋਲ ਕੀਤਾ ਜਾਵੇ। ਅਸੀਂ ਅਕਸਰ ਲੋਕਾਂ 'ਚ ਵਿਚਰ ਰਹੇ ਹਾਂ, they are a public servant, ਉਹ ਸਾਡੇ ਨੌਕਰ ਨੇ। ਮੈਂ ਆਪ ਦੇ ਮਾਇਦਿਆਂ 'ਚ ਬੇਸ਼ੱਕ ਐਸਪੀ ਹਰਪਾਲ ਜੀ ਸੁਣ ਰਹੇ ਹੋਣਗੇ, they are a public servants. ਸਾਡੇ ਟੈਕਸ ਤੋਂ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਤੇ ਤੁਸੀਂ ਸਾਡੇ ਸਿਰ ਤੇ ਚੜ੍ਹ ਕੇ ਨਾ ਬੈਠੋ। ਆਪਣੀ ਜ਼ਬਾਨ ਨੂੰ ਥੋੜ੍ਹੀ ਜਿਹੀ ਲਗਾਮ ਦਈਏ ਕਿ ਆਪਾਂ ਕਿਸ ਔਰਤ ਨਾਲ, ਕਿਸ ਸ਼ਖਸੀਅਤ ਨਾਲ, ਕਿਸ ਤਰੀਕੇ ਨਾਲ ਗੱਲ ਕਰ ਰਹੇ ਹਾਂ।
ਹਰਪਾਲ ਸਿੰਘ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਾਫੀ ਪੈਸਾ ਤੁਸੀਂ ਇਕੱਠਾ ਕਰ ਲਿਆ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਜੀ? ਇਹ ਤਾਂ ਗੱਲਾਂ ਨੇ ਜੀ। ਪੈਸਾ ਅੱਜ ਜਦੋਂ ਅਸੀਂ ਸਾਡੀ ਪਾਰਟੀ ਕਈ ਵਾਰੀ ਗੱਲ ਕਰਦੇ ਹੁੰਦੇ ਆ ਕਿ ਕਈ ਵਾਰੀ ਸਾਡੇ ਕੋਲ ਗੱਡੀ 'ਚ ਪਾਉਣ ਜੋਗੇ ਤੇਲ ਵਾਸਤੇ ਪੈਸੇ ਨਹੀਂ ਹੁੰਦੇ। ਜੇ ਇਹਨਾਂ ਨੇ ਪੈਸੇ ਦੀ ਗੱਲ ਕਰਨੀ ਹੈ, ਕਦੀ ਮਜੀਠੀਆ ਨੂੰ ਤਾਂ ਪੁੱਛਿਆ ਨਹੀਂ, ਕਦੀ ਅਕਾਲੀ ਦਲ ਬਾਦਲ ਧੜੇ ਨੂੰ ਤੇ ਪੁੱਛਿਆ ਨਹੀਂ। ਜਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ, ਇੱਥੋਂ ਪੰਜਾਬ ਤੋਂ ਗੱਡੀਆਂ ਭਰ ਭਰ ਸ਼ਰਾਬਾਂ ਦੀਆਂ ਗਈਆਂ ਸੀਗੀਆਂ, ਇੱਥੋਂ ਫੰਡ ਗਿਆ ਸੀਗਾ ਪੰਜਾਬ ਦਾ, ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਗਈ ਸੀ, ਉਦੋਂ ਫੰਡ ਕਿਸੇ ਨੂੰ ਪੁੱਛਿਆ ਨਹੀਂ। ਉਦੋਂ ਤੇ ਇਹਨਾਂ ਦੀ ਜ਼ਬਾਨ ਤੇ ਤਾਲਾ ਵੱਜ ਜਾਂਦਾ ਹੈ, ਤੇ ਜਦੋਂ ਆਮ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਆ, ਇਹਨਾਂ ਦੀ ਜ਼ਬਾਨ ਖੁੱਲ ਜਾਂਦੀ ਹੈ।
ਸਰ, ਅਜਨਾਲਾ ਕਾਂਡ ਦਾ ਹੋਇਆ ਸੀ ਥਾਣੇ ਦੇ ਵਿੱਚ, ਉੱਥੇ ਹਮਲਾ ਕਿਹਾ ਜਾਂਦਾ ਵੀ ਹਮਲਾ ਕੀਤਾ ਗਿਆ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਨਾਲ ਲੈ ਕੇ ਗਏ। ਉੱਥੇ ਵਰਤਾਰੇ ਕਿਸ ਤਰ੍ਹਾਂ ਹੁੰਦੇ ਆ, ਕਿਸ ਤਰ੍ਹਾਂ ਗ੍ਰਿਫਤਾਰੀਆਂ ਹੁੰਦੀਆਂ, ਕਿਸ ਤਰ੍ਹਾਂ ਇੱਟੇ ਰੋੜਾ ਚੱਲਦੇ ਆ, ਉਹ ਕਿਸ ਤਰ੍ਹਾਂ ਦੇ?
ਜੀ, ਅਜਨਾਲੇ ਕਾਂਡ ਤੋਂ ਜਿਹੜੀ ਤੁਸੀਂ ਗੱਲ ਕੀਤੀ ਆ, ਅਜਨਾਲੇ ਕਾਂਡ ਤੇ ਜਿਹੜਾ ਥਾਣੇ ਤੇ ਹਮਲਾ ਕੀਤਾ ਗਿਆ ਸੀ, ਅਕਸਰ ਮੈਂ ਨਾ ਸਾਡੀ ਸੀ, ਮੈਂ ਅਕਸਰ ਪੰਜਾਬ 'ਚ ਦੇਖਣਾ, ਪੰਜਾਬ ਦੇ ਲੋਕ ਇਤਿਹਾਸ ਤੋਂ ਜਾਣੂ ਨਹੀਂ ਹੈਗੇ। ਜਦੋਂ ਤੁਸੀਂ ਯੂਪੀ ਤੇ ਪੁਲਿਸ ਅਟੈਕ ਦੀ ਇੱਕ, ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ, ਉੱਤੇ ਯੂਪੀ ਦੀ ਤੇ ਬਿਹਾਰ ਤੇ ਪੁਲਿਸ ਅਟੈਕ ਦੀ ਇਨਸੀਡੈਂਟ ਦੀ ਟਾਈਪ ਕਰਕੇ ਤੇ ਤੁਸੀਂ ਚੈੱਕ ਕਰਿਓ, ਅਸਲ 'ਚ ਪੁਲਿਸ ਥਾਣੇ ਤੇ ਅਟੈਕ ਕਹਿੰਦੇ ਕਿਹਨੂੰ ਨੇ।
ਉਸ ਟਾਈਮ ਤੇ ਬਿਹਾਰ ਦੇ ਕੁਝ ਗੁੰਡਿਆਂ ਨੇ, ਸੋ ਕਾਲਡ ਗੁੰਡਿਆਂ ਨੇ ਥਾਣੇ ਤੇ ਹਮਲਾ ਕੀਤਾ, ਜਿੰਦੇ ਪੁਲਿਸ ਅਫਸਰਾਂ ਨੂੰ ਸਾੜਿਆ ਤੇ ਥਾਣੇ ਨੂੰ ਅੱਗ ਲਾ ਕੇ ਤੇ ਵਾਪਸ ਆ ਗਏ। ਇਹਨੂੰ ਕਹਿੰਦੇ ਨੇ ਪੁਲਿਸ ਤੇ ਅਟੈਕ, ਪੁਲਿਸ ਤੇ ਹਮਲਾ। ਜਦੋਂ ਭਾਈ ਅੰਮ੍ਰਿਤਪਾਲ ਜੀ ਅਜਨਾਲੇ ਕਾਂਡ ਤੇ ਅਜਨਾਲੇ ਥਾਣੇ 'ਚ ਜਾਂਦੇ ਨੇ, ਉੱਥੇ ਇੱਕ ਵੀ ਕੈਜੂਅਲਿਟੀ ਨਹੀਂ ਹੋਈ। ਦੁੱਖ ਸਾਡਾ ਇਹ ਆ ਕਿ ਸਾਡੀ ਅਸਲ ਗੱਲ, ਅਸਲ ਸੱਚਾਈ ਲੋਕਾਂ ਤੱਕ ਪਹੁੰਚਾਈ ਨਹੀਂ ਜਾ ਰਹੀ, ਜਿਹਦੇ ਕਰਕੇ ਹਰ ਵਾਰ ਹਰ ਵਾਰ ਬਦਨਾਮੀ, ਬਦਨਾਮੀ, ਬਦਨਾਮੀ ਕਿਸ ਤਰ੍ਹਾਂ ਕੀਤੀ ਜਾਏ ਕਿ ਕਿਉਂ ਇੱਕ ਪੰਜਾਬ ਦੇ ਵਿੱਚ ਇੱਕ ਸੱਚਾ ਸੁੱਚਾ ਬੂਟਾ ਲੱਗਣ ਜਾ ਰਿਹਾ, ਕਿਉਂ ਅਕਾਲੀ ਦਲ ਵਾਰਸ ਪੰਜਾਬ ਦੀ ਏਡੀ ਛੇਤੀ ਉੱਭਰ ਕੇ ਬਾਹਰ ਆ ਰਹੀ ਆ, ਇਹਨੂੰ ਨੱਥ ਕਿੱਦਾਂ ਪਾਈ ਜਾਏ। ਸਿਰਫ ਇਹਨਾਂ ਕੋਲ ਇੱਕੋ ਏਜੰਡਾ ਆ ਕਿ ਇਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾਵੇ, ਇਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਜਾਵੇ, ਇਹਨਾਂ ਦੇ ਪਰਿਵਾਰ ਦੀ, ਇਹਨਾਂ ਦੇ ਪਰਿਵਾਰ ਦੇ ਜੀਆਂ ਦੀ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਪੰਜਾਬ ਨੂੰ ਸਿੱਧੇ ਰਾਹ ਨਾ ਪਾ ਸਕਣ।
ਕਈ ਤਰ੍ਹਾਂ ਦੇ ਦੋਸ਼ ਵੀ ਲੱਗਦੇ ਆ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਏਜੰਸੀਆਂ ਦੇ ਬੰਦੇ ਆ, ਕਦੀ ਕਿਹਾ ਜਾਂਦਾ RSS ਦੇ ਬੰਦੇ ਆ, ਕਦੀ ਕਿਹਾ ਜਾਂਦਾ ਕਿ ਨਸ਼ੇ ਕਰਦੇ ਆ, ਨਸ਼ੇ ਵਿਕਾਉਂਦੇ ਆ। ਉਸੇ ਤਰ੍ਹਾਂ ਹੀ ਭਗਵੰਤ ਸਿੰਘ ਬਾਜੇਕੇ ਨੇ ਵੀ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਜੀ ਨਸ਼ੇ ਕਰਦੇ ਵੀ ਆ, ਵਿਕਾਉਂਦੇ ਵੀ ਆ ਔਰ ਜੇਲ੍ਹ ਵਿੱਚ ਵੀ ਨਸ਼ੇ ਪੀ ਰਹੇ।
ਨਹੀਂ, ਤੁਸੀਂ ਅੱਜ ਬਾਜੇਕੇ ਜੀ ਦੀ ਤੁਸੀਂ ਦੇਖੀ ਹੋਊਗੀ, ਉਹਨਾਂ ਨੇ 2-3 ਸਕਿੰਟਾਂ ਦੇ ਵਿੱਚ ਹੀ ਜਿਹੜਾ ਗੋਦੀ ਮੀਡੀਆ ਸੀਗਾ ਉਹਨੂੰ ਨੱਥ ਪਾਤੀ ਕਿ ਸਾਡੇ ਕੋਲੋਂ ਹਜ਼ਾਰਾਂ ਪੇਪਰਾਂ ਤੇ, ਬਲੈਂਕ ਪੇਪਰਾਂ ਤੇ ਸਾਈਨ ਕਰਵਾ ਕੇ ਸਾਡੀ ਵੀਡੀਓ ਬਣਾ ਕੇ ਇਹਨਾਂ ਨੇ ਮਿਸਯੂਜ਼ ਕੀਤਾ ਆ ਪ੍ਰਸ਼ਾਸਨ ਨੇ। ਦੂਜੀ ਗੱਲ, ਜਿਹੜਾ ਤੁਸੀਂ ਕਹਿ ਰਹੇ ਹੋ ਏਜੰਸੀਆਂ ਦੇ RSS ਦੇ ਬੰਦੇ, ਜਦੋਂ ਕੋਈ ਏਜੰਸੀਆਂ ਤੇ ਜਾਂ RSS ਦਾ ਬੰਦਾ ਹੁੰਦਾ ਹੈ ਕਿ SP rank ਦੀ ਹਿੰਮਤ ਨਹੀਂ ਹੁੰਦੀ ਕਿ ਉਸ ਪਰਿਵਾਰ ਦੇ, ਉਸ ਏਜੰਸੀਆਂ ਦੇ ਬੰਦੇ ਦੇ, ਉਸ ਏਜੰਸੀਆਂ ਦੀ ਮਾਤਾ ਨੂੰ ਇਸ ਤਰ੍ਹਾਂ ਕੋਈ ਟੀਚਰ ਕਰ ਜੇ ਕਿ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਈ ਹੈ। ਜਿਹੜੇ RSS ਦੇ ਬੰਦੇ ਹੁੰਦੇ ਨੇ ਅੱਜ ਵਜ਼ੀਰੀਆਂ ਭੁਗਤਦੇ ਨੇ, ਜਿਹੜੇ BJP ਦੇ ਸਰਕਾਰਾਂ ਦੇ ਜਾਂ ਏਜੰਸੀਆਂ ਦੇ ਬੰਦੇ ਹੁੰਦੇ ਨੇ ਉਹ ਸਿਕਿਉਰਿਟੀਆਂ ਭੁਗਤਦੇ ਨੇ। ਅੱਜ ਤੁਸੀਂ ਦੇਖ ਲਿਓ, ਇੱਕ ਚੇਅਰਮੈਨ ਲੱਗਾ ਹੋਵੇ ਪੰਜਾਬ ਦੇ ਵਿੱਚ, ਇੱਕ ਸ਼ਹਿਰ 'ਚ ਚੇਅਰਮੈਨ ਲੱਗਾ ਹੋਵੇ ਤੇ ਉਹਨੂੰ ਨਾਲ ਪੁਲਿਸ ਫੋਰਸ ਮਿਲ ਜਾਂਦੀ ਹੈ। ਮੌਜੂਦਾ MP ਹੋਣ, ਉਹਨਾਂ ਦੇ ਪਰਿਵਾਰ ਨੂੰ ਅੱਜ ਤੱਕ ਇੱਕ ਵੀ ਸਹੂਲਤ ਪ੍ਰੋਵਾਈਡ ਨਹੀਂ ਕੀਤੀ ਗਈ। ਠੀਕ, ਇੱਥੋਂ ਪਤਾ ਲੱਗਦਾ ਆ, ਆਪਾਂ ਮੀਡੀਆ 'ਚ ਰੌਲਾ ਅਕਸਰ ਸੁਣਦੇ ਆ ਕਿ ਪਰ ਜਦੋਂ ਆਪਾਂ ਪਰਿਵਾਰ ਦੀ ਗੱਲ, ਜਦੋਂ ਆਪਾਂ ਆਪਣੇ ਪਾਰਟੀ ਦੀ ਗੱਲ ਰੱਖਣਾ ਚਾਹੁੰਦੇ ਆ ਤਾਂ ਉਹ ਮੀਡੀਆ ਵਾਇਰਲ ਲਾਈਕ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਤੱਕ ਪਹੁੰਚਣ ਨਹੀਂ ਦਿੱਤੀ ਜਾ ਰਹੀ, ਕਿਉਂਕਿ ਗੋਦੀ ਮੀਡੀਆ ਨੇ ਕੈਪਚਰ ਕੀਤਾ। ਰਹਿੰਦਾ ਖੁੰਦਾ ਜਿਹੜੇ ਪੰਜਾਬ ਦੇ ਕੁਝ ਚੈਨਲ ਸੀਗੇ, ਮਾਫੀ ਦਿਓ, ਮੈਂ ਆਪ ਜੀ ਬੜੇ ਦ੍ਰਿੜਤਾ ਵਾਲਾ ਚੈਨਲ ਆ ਤੁਹਾਡਾ, ਪਰ ਜਿਹੜੇ ਕੁਝ ਹੈਗੇ ਸੀਗੇ ਜਿਹੜੇ ਲੋਕਾਂ ਨੂੰ ਬੜਾ ਪਸੰਦ ਕਰਦੇ ਚੈਨਲ ਨੂੰ, ਉਹਨਾਂ ਨੂੰ ਵੀ ਨੱਥ ਪਾ ਲਈ ਆਣ ਕੇ ਕੇਜਰੀਵਾਲ ਨੇ ਕਿ ਤੁਸੀਂ ਭਾਈ ਅੰਮ੍ਰਿਤਪਾਲ ਜੀ ਹੁਣਾਂ ਦੀ ਅਕਾਲੀ ਦਲ ਵਾਰਸ ਪੰਜਾਬ ਦੀ ਕੋਈ ਵੀ ਵੀਡੀਓ, ਕੋਈ ਵੀ ਇਹਨਾਂ ਦਾ ਮੁੱਦਾ ਹੁੰਦਾ ਹੈ, ਉਹ ਤੁਸੀਂ ਪਰਦਿਆਂ ਦੇ ਵਿੱਚ ਲੈ ਕੇ ਨਹੀਂ ਜਾਣਾ।
ਵੀ ਅੱਜ ਤੱਕ ਜੇਲ੍ਹ ਦੇ ਵਿੱਚ ਬੈਠੇ ਸੀ ਭਾਈ ਸਿਮਰਨਜੀਤ ਸਿੰਘ ਮਾਨ ਸੀ, ਉਹਨਾਂ ਨੇ ਵੀ MP ਦੀ ਸੀਟ ਲੜੀ ਸੀ ਤੇ ਆਜ਼ਾਦ ਬਾਅਦ ਹੋ ਜਾਂਦੇ ਆ ਆਜ਼ਾਦ। ਪਰ ਭਾਈ ਅੰਮ੍ਰਿਤਪਾਲ ਨੂੰ ਬਾਰ-ਬਾਰ NSA ਲੱਗਣ ਦਾ ਕੀ ਸਰਕਾਰ ਦੀ ਮਨਸ਼ਾ, ਕਿਉਂ ਨਹੀਂ NSA ਟੁੱਟਦੀ ਪਈ?
ਜੀ, ਇਹਦੇ ਵਿੱਚ ਇੱਕ ਲੀਗਲੀ ਪ੍ਰੋਸੈਸ ਹੁੰਦਾ ਆ, ਉਹਦੇ ਵਿੱਚ ਜਿਹੜੀ ਲਗਾਤਾਰ ਪਹਿਲੇ ਸਾਲ ਜਿਹੜੀ NSA ਲਾਈ ਗਈ ਸੀ ਉਹ ਵੀ ਗੈਰ ਕਾਨੂੰਨੀ ਸੀਗੀ, ਜਦੋਂ ਦੂਜੇ ਸਾਲ ਵਧਾ ਦਿੱਤੀ ਗਈ ਉਹ ਵੀ ਗੈਰ ਕਾਨੂੰਨੀ, ਤਾਂ ਹੱਦ ਤੇ ਉਦੋਂ ਹੋਈ ਜਦੋਂ ਤੀਜੇ ਸਾਲ ਵੀ ਵਧਾਤੀ। ਅੱਜ ਤੱਕ ਮਾਨਯੋਗ ਹਾਈ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਤੱਕ ਆਪਾਂ ਅਪਰੋਚ ਕਰਨੀ ਆ। ਹਾਈ ਕੋਰਟ ਨੇ ਸਾਨੂੰ ਹਲੇ ਤੱਕ ਇਹ ਨਹੀਂ ਜਵਾਬ ਦਿੱਤਾ ਕਿ ਐਨਐਸਏ ਲਾਈ ਕਿਸ ਤੇ ਗਈ। ਸਾਡੇ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਸੈਂਟਰ ਨੂੰ ਰਿਪੋਰਟ ਭੇਜੀ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਜਦੋਂ ਤੁਸੀਂ ਬਾਹਰ ਕੱਢੋਗੇ ਤੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ। ਅੱਜ ਲੈਂਡ ਪੂਲਿੰਗ ਦਾ ਜਿਹੜਾ ਮੁੱਦਾ ਆ, ਅੱਜ ਲੈਂਡ ਪੂਲਿੰਗ ਤੇ 25,000 ਏਕੜ ਜ਼ਮੀਨ ਲੁਧਿਆਣੇ ਦੀ ਐਕਵਾਇਰ ਕਰਨ ਜਾ ਰਹੇ ਨੇ। ਅੱਜ ਕੀ ਗੱਲ ਉਹ ਪੰਜਾਬ ਦੇ ਇੱਕ ਜੜ੍ਹਾਂ ਨੂੰ ਹੱਥ ਪਾਉਣ ਦੀ ਗੱਲ ਨਹੀਂ, ਉਹ ਪੰਜਾਬ ਦੇ ਕਲੇਜੇ ਨੂੰ ਹੱਥ ਪਾਉਣ ਦੀ ਗੱਲ ਨਹੀਂ। ਅੱਜ ਜਿਹੜਾ ਭਗਵੰਤ ਮਾਨ ਮੁੱਛਾਂ ਨੂੰ ਤਾ ਦੇ ਕੇ ਤੇ ਤੁਰਲੇ ਵਾਲੀ ਪੱਗ ਬੰਨ੍ਹ ਕੇ ਤੇ ਸਪੀਚ ਕਰਦਾ ਸੀ, ਅੱਜ ਉਹਦੀ ਤੁਰਲੇ ਵਾਲੀ ਪੱਗ ਕਿੱਥੇ ਗਈ? ਇਹ ਚੀਜ਼ਾਂ ਵਿਚਾਰਨ ਯੋਗ ਨੇ ਕਿ ਅਸੀਂ ਕਹਿਣੀ ਤੇ ਕਰਨੀ ਤੇ ਉਤਰਦੇ ਹਾਂ ਕਿ ਨਹੀਂ। ਰਾਜਨੀਤੀ ਦੇ ਵਿੱਚ ਕਹਿਣ ਵਾਲੇ ਕੁਝ ਹੋਰ ਹੁੰਦੇ ਨੇ, ਕਰਨ ਵਾਲੇ ਕੁਝ ਹੋਰ ਹੁੰਦੇ ਨੇ। ਆਪਾਂ ਕਰਨ ਵਾਲਿਆਂ ਚੋਂ ਨੇ।
ਜਿਹੜੇ ਸਾਡੇ ਬੰਦੀ ਸਿੰਘ ਆ, ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਵੀ ਭੋਗ ਸਕੇ, ਔਰ ਜੋ ਸਾਡੇ ਸੰਵਿਧਾਨ ਤੋਂ ਉਲਟ ਜਾ ਰਿਹਾ ਸਭ ਕੁਝ, ਕਿ ਬੰਦੀ ਸਿੰਘਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ, ਕਈ ਮਾਨਸਿਕ ਤੌਰ ਤੇ ਰੋਗੀ ਵੀ ਹੋ ਚੁੱਕੇ ਅੰਦਰ।
ਜਿਹੜਾ ਸੰਵਿਧਾਨ ਆ ਪੜ੍ਹਨ ਚ ਕੁਝ ਹੋਰ ਆ ਤੇ ਜਦੋਂ ਆਪਾਂ ਗਰਾਊਂਡ ਲੈਵਲ ਤੇ ਦੇਖਦੇ ਆ ਇੰਪਲੀਮੈਂਟ ਕਰਨ ਚ ਕੁਝ ਹੋਰ ਆ। ਸਾਡਾ ਸੰਵਿਧਾਨ ਇਕੁਐਲਿਟੀ ਦੀ ਗੱਲ ਕਰਦਾ ਆ, ਭਾਰਤ ਦੇਸ਼ ਦਾ ਸੰਵਿਧਾਨ ਸਾਰਿਆਂ ਨੂੰ ਬਰਾਬਰਤਾ ਦੀ ਗੱਲ ਕਰਦਾ ਆ। ਕੀ ਗੱਲ ਤੁਸੀਂ ਆਪ ਆਪਣੇ ਹਿਰਦੇ ਤੇ ਦੇਖ ਲਿਓ, ਕੀ ਗੱਲ ਇਕੁਐਲਿਟੀ ਦੀ ਸਾਰਿਆਂ ਨੂੰ ਬਰਾਬਰਤਾ ਦੀ ਹੱਕ ਮਿਲ ਰਿਹਾ ਆ? ਥੋੜੇ ਦਿਨ ਪਹਿਲਾਂ ਸਾਡੀ ਧੀ ਗੁਰਪ੍ਰੀਤ ਕੌਰ ਜੀ ਤਰਨਤਾਰਨ ਤੋਂ ਪੇਪਰ ਦੇਣ ਗਏ ਸੀਗੇ। ਉਹਨਾਂ ਨੂੰ ਸਪੈਸ਼ਲੀ ਕਿਹਾ ਗਿਆ ਕਿ ਤੁਸੀਂ ਆਪਣੇ ਕਕਾਰ ਲਾਹੋਗੇ ਤੇ ਪੇਪਰ ਦੇਣ ਜਾਣਾ ਆ। ਇਸ ਚੀਜ਼ ਨੂੰ ਤੁਸੀਂ ਜੋੜਿਓ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕਿਹਾ ਸੀਗਾ ਕਿ ਤੁਸੀਂ ਈਨ ਮੰਨ ਲਓ ਤੇ ਤੁਹਾਡੀ ਜਾਨ ਬਖਸ਼ ਦਿੱਤੀ ਜਾਏਗੀ। ਅੱਜ ਉਸ ਐਂਗਲ ਨੂੰ ਤੁਸੀਂ ਦੇਖੋ ਕਿ ਤੁਸੀਂ ਆਪਣੇ ਕਕਾਰ ਲਾਹ ਦਿਓ ਤੇ ਤੁਹਾਨੂੰ ਜੱਜ ਦਾ ਪੇਪਰ ਦੇਣ ਆਪਾਂ ਭੇਜਿਆ ਜਾਵੇਗਾ। ਉਸ ਟਾਈਮ ਤੇ ਮੁਗਲਾਂ ਦਾ ਦੌਰ ਸੀਗਾ। ਮੁਗਲ ਨੇ ਆਪਣਾ ਪੱਬਾਂ ਤੱਕ ਜ਼ੋਰ ਲਾ ਲਿਆ ਕਿ ਕਿਸ ਤਰੀਕੇ ਦੇ ਨਾਲ ਸਿੱਖ ਕੌਮ ਨੂੰ ਦਬਾਇਆ ਜਾਵੇ। ਅੱਜ ਮੁਗਲ ਕਿੱਥੇ ਗਏ ਨੇ? ਜੇ ਮੁਗਲਾਂ ਦੀ ਜੜ ਪੱਟੀ ਨਾ, ਜੇ ਮੁਗਲਾਂ ਦੀ ਜੜ ਪੱਟੀ ਤੇ ਉਹ ਸਿੱਖਾਂ ਨੇ ਪੱਟੀ, ਸਿੱਖ ਕੌਮ ਨੇ ਪੱਟੀ। ਤੇ ਜੇ ਅੱਜ ਇਹਨਾਂ ਦੀ ਜੜ ਪੱਟਣੀ ਉਹ ਵੀ ਸਿੱਖ ਕੌਮ ਹੀ ਪੱਟਣੀ।
ਪੰਜਾਬ ਦੇ ਵਿੱਚ ਅਜਿਹੇ ਹਾਲਾਤ ਸਿੱਖਾਂ ਨਾਲ ਕਿਉਂ ਵਾਪਰਦੇ ਆ ਕਿ ਜਿਹੜੀ ਸਾਡੀ ਸਰਮੌਰ ਜਥੇਬੰਦੀ ਹੈ ਐਸਜੀਪੀਸੀ, ਉਹ 'ਤੇ ਵੀ ਕਿਤੇ ਕਮਜ਼ੋਰੀਆਂ ਨਜ਼ਰ ਆ ਰਹੀਆਂ?
ਹਮੇਸ਼ਾ ਲੈਕ ਆਫ ਮੈਨੇਜਮੈਂਟ ਦੀ ਗੱਲ ਆ ਜਾਂਦੀ ਹੈ। ਇਹ ਨਹੀਂ ਕਿ ਐਸਜੀਪੀਸੀ ਦੇ ਵਿੱਚ ਉਹ ਕੰਮ ਨਹੀਂ ਕਰਨਾ ਚਾਹੁੰਦੇ। ਜਦੋਂ ਤੱਕ ਤੁਹਾਡੀ ਤੁਣਕਾ, ਮੈਂ ਅਕਸਰ ਕਹਿੰਦਾ ਹੁੰਦਾ ਕਿ ਤੁਣਕਾ ਜਦੋਂ ਕਿਤੋਂ ਦਿੱਲੀਓਂ ਵੱਜਦਾ ਨਾ, ਤੁਣਕਾ ਜਦੋਂ ਦਿੱਲੀਓਂ ਵੱਜਦਾ ਤੇ ਪਤੰਗ ਨੇ ਵੀ ਦਿੱਲੀ ਵੱਲ ਹੀ ਜਾਣਾ ਆ। ਜਿਹੜੇ ਵੀ ਫੈਸਲੇ ਹੁੰਦੇ ਨੇ ਉਹਨਾਂ ਦਾ ਤੁਣਕਾ ਉਹਨਾਂ ਦੇ ਵੱਜਦਾ ਕਿੱਥੋਂ ਆ, ਮੁੱਦੇ ਦੀ ਗੱਲ ਇਹ ਆ। ਅੱਜ ਤੁਸੀਂ ਐਸਜੀਪੀਸੀ ਦੀ ਗੱਲ ਕਰ ਲਓ, ਮੈਂ ਸ਼ਰੇਆਮ ਕਹਿੰਦਾ ਐਸਜੀਪੀਸੀ ਤੋਂ 10 ਮੈਂਬਰ ਕੱਢ ਲਓ, ਉਹਨਾਂ ਦੇ ਵਿੱਚੋਂ 4 ਜਾਂ 6 ਬੰਦੇ ਤਾਂ ਆਰਐਸਐਸ ਦੇ ਹੋਣਗੇ। ਆਪਾਂ ਕਿੱਦਾਂ ਕਹਿ ਲਈਏ ਕਿ ਜਿਹੜੀ ਐਸਜੀਪੀਸੀ ਆ ਉਹ ਧਰਮ ਨਿਰਪੱਖ ਹੋ ਕੇ ਕੰਮ ਕਰ ਰਹੀ ਹੈ? ਆਰਐਸਐਸ ਕਿਹੜੇ ਤਰੀਕੇ ਨਾਲ ਘਰ ਕਰ ਗਈ ਉਹ ਸਾਨੂੰ ਵੇਖਣਾ ਪੈਣਾ ਹੈ। ਤੇ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੇ ਨਾਲ ਆਪਾਂ ਇਹ ਜਿਹੜੀ ਸਾਡੇ ਜੜ੍ਹਾਂ ਨੂੰ ਸਿਉਂਕ ਲੱਗ ਗਈ ਹੈ, ਇਹ ਤੇ ਕਿੱਦਾਂ ਕਾਬੂ ਪਾਵਾਂਗੇ, ਕਿੱਦਾਂ ਇਸ ਨੂੰ ਸਿਉਂਕ ਨੂੰ ਮਿਟਾਵਾਂਗੇ, ਉਹ ਸਾਨੂੰ ਉੱਤੇ ਕੰਮ ਕਰਨ ਦੀ ਲੋੜ ਹੈ।
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ MP ਬਣ ਗਏ, ਉਹਨਾਂ ਦੀ ਰਿਹਾਈ ਨਹੀਂ ਹੋਈ, ਤੇ ਹੁਣ ਅਸੀਂ ਸਾਰੇ ਹੀ ਜਿਹੜੇ ਪੰਜਾਬ ਦੇ ਲੋਕ ਜਾਂ ਵਾਰਸ ਪੰਜਾਬ ਦੇ ਇਹ ਜਥੇਬੰਦੀ ਦੇ ਲੋਕ ਕਹਿ ਰਹੇ ਆ ਕਿ ਅਸੀਂ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਦੇਖਣਾ ਚਾਹੁੰਦੇ ਹਾਂ। ਕਿ ਮੁੱਖ ਮੰਤਰੀ ਚਿਹਰਾ ਬਣ ਵੀ ਜਾਂਦਾ ਤੇ ਭਾਈ ਸਾਹਿਬ ਨੂੰ ਫਿਰ ਵੀ ਰਿਹਾ ਨਹੀਂ ਕੀਤਾ ਜਾਂਦਾ?
ਨਹੀਂ, ਇਸ ਦੇ ਵਿੱਚ ਭਾਈ ਸਾਹਿਬ ਦੀ ਰਿਹਾਈ, ਭਾਈ ਸਾਹਿਬ ਤੇ ਅੰਦਰ ਬੈਠੇ ਕਹਿ ਰਹੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੋ, ਮੇਰੀ ਛੱਡੋ। ਜਦੋਂ ਅਕਸਰ ਭਾਈ ਸਾਹਿਬ ਜੀ ਦੀ ਮਾਤਾ ਜੀ ਹੁਣਾਂ ਨਾਲ ਗੱਲ ਹੁੰਦੀ ਹੈ, ਮਾਤਾ ਜੀ ਨੂੰ ਕਹਿੰਦੇ ਕਿ ਜਿਹੜੇ ਬੰਦੀ ਸਿੰਘ ਮੇਰੇ ਤੋਂ ਪਹਿਲਾਂ ਦੇ ਅੰਦਰ ਨੇ ਨਾ, ਤੁਸੀਂ ਉਹਨਾਂ ਦੀ ਰਿਹਾਈ ਦੀ ਗੱਲ ਕਰੋ, ਤੁਸੀਂ ਉਹਨਾਂ ਨੂੰ ਆਪਾਂ ਪਹਿਲਾਂ ਬਾਹਰ ਕੱਢ ਲਈਏ। ਕਹਿੰਦੇ ਮੈਂ ਤੇ ਚਲੋ ਕੁਝ ਸਮੇਂ ਬਾਅਦ ਸਰਕਾਰਾਂ ਕਿੰਨਾ ਕੁ ਤਸ਼ੱਦਦ ਕਰਦੀਆਂ, ਮੈਂ ਤੇ ਆ ਹੀ ਜਾਣਾ ਆ ਬਾਹਰ। ਉਹਦੇ ਵਿੱਚ ਅੱਜ ਅਸੀਂ ਦੇਖੀਏ ਕਿ ਤੁਸੀਂ ਵੇਖੋ ਕਿੰਨੀ ਹੈਰਾਨਜਨਕ ਗੱਲ ਆ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਪੰਜਾਬ ਸਰਕਾਰ ਦਾ ਵਰਤਾਰਾ ਚੱਲਣ ਦਿਆ ਆ, ਜਿਹੜਾ ਸੈਂਟਰ ਸਰਕਾਰ ਦਾ ਵਰਤਾਰਾ ਚੱਲਣ ਦਿਆ ਆ ਪੰਜਾਬ ਨੂੰ ਲੈ ਕੇ, ਆਪਾਂ ਕਰਨਾ ਕੀ ਚਾਹੁੰਦੇ ਆ? ਅਕਾਲੀ ਦਲ ਵਾਰਸ ਪੰਜਾਬ ਦੇ ਕਰਨਾ ਕੀ ਚਾਹੁੰਦੀ ਆ? ਪੰਥ ਬਚਾਓ ਤੇ ਪੰਜਾਬ ਬਚਾਓ ਦਾ ਨਾਅਰਾ ਲੈ ਕੇ ਆਪਾਂ ਆਏ ਆ ਗਰਾਊਂਡ ਦੇ ਵਿੱਚ। ਯਾਰ ਪੰਥ ਨੂੰ ਵੀ ਬਚਾਉਣਾ ਤੇ ਪੰਜਾਬ ਨੂੰ ਵੀ ਬਚਾਉਣਾ ਆ। ਅੱਜ ਪੰਥ ਕਿੰਨਾ ਦੇ ਹੱਥੀਂ ਚੜ੍ਹ ਗਿਆ? ਅੱਜ ਕੀ ਗੱਲ ਪੰਥ ਗੁਰੂਆਂ ਦੇ ਸਿਧਾਂਤਾਂ ਤੇ, ਜਿਹੜੇ ਸਾਡੇ ਉੱਤੇ ਬੈਠੇ ਨੇ ਉਹ ਗੁਰੂਆਂ ਦੇ ਸਿਧਾਂਤਾਂ ਤੇ ਚੱਲ ਰਹੇ ਨੇ ਕਿ ਜਾਂ ਕੁਝ ਏਜੰਸੀਆਂ ਤੇ ਜਾਂ ਕੁਝ ਆਰਗੇਨਾਈਜੇਸ਼ਨਸ ਤੇ ਸਿਧਾਂਤਾਂ ਤੇ ਚੱਲ ਰਹੇ ਨੇ? ਅੱਜ ਜਿਹੜਾ ਪੰਜਾਬ ਆ, ਜਿਹੜਾ ਕਿਤੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਅੱਜ ਚਿੱਟੇ ਦੀ ਚਿੜੀ ਬਣ ਕੇ ਬਹਿ ਗਿਆ ਆ, ਉਹਦਾ ਜ਼ਿੰਮੇਵਾਰ ਕੌਣ ਆ? ਜਦੋਂ ਆਪਾਂ ਤੁਰੇ ਸੀ ਨਾ ਜੀ, ਭਾਈ ਅੰਮ੍ਰਿਤਪਾਲ ਜੀ ਤੁਰੇ ਸੀ, ਨੌਜਵਾਨਾਂ ਨੂੰ ਨਾਲ ਲੈ ਕੇ ਤੁਰੇ ਸੀਗੇ ਕਿ ਹਾਂ ਯਾਰ ਨੌਜਵਾਨਾਂ ਨੂੰ ਆਪਾਂ ਕਿਤੇ ਨਾ ਕਿਤੇ ਇੱਕ ਐਸਾ ਪਲੇਟਫਾਰਮ ਦੇਣਾ ਆ ਜਿਹੜਾ ਆਪਣੇ ਆਪ ਨੂੰ ਨਿਹਾਰ ਸਕਣ। ਸਾਡੇ ਕੋਲ ਅਕਸਰ ਮੈਂ ਕਹਿੰਦਾ ਹੁੰਦਾ ਕਿ ਜੀ ਸਾਡੇ ਕੋਲ ਪੰਜਾਬ ਦੇ ਕੋਲ ਤਿੰਨ ਚੀਜ਼ਾਂ ਨੇ, ਪਾਣੀ, ਜ਼ਮੀਨ ਤੇ ਜਵਾਨੀ। ਮੈਂ ਫਿਰ ਕਹਿ ਰਿਹਾ, ਪਾਣੀ, ਜ਼ਮੀਨ ਤੇ ਜਵਾਨੀ। ਹੁਣ ਤੁਸੀਂ ਹੈਰਾਨੀ ਦੀ ਗੱਲ ਦੇਖੋ, ਇਹਨਾਂ ਤਿੰਨ ਚੀਜ਼ਾਂ ਤੇ ਸਰਕਾਰਾਂ ਦੀ ਨਜ਼ਰ ਆ, ਪਾਣੀਆਂ ਤੇ ਵੀ, ਜ਼ਮੀਨਾਂ ਤੇ ਵੀ ਤੇ ਜਵਾਨੀ ਤੇ ਵੀ। ਅੱਜ ਡਿਸਟ੍ਰਿਕਟ ਕੋਰਟ ਕਹਿ ਲਓ, ਸਟੇਟ ਡਿਸਟ੍ਰਿਕਟ ਜੇਲ੍ਹ ਕਹਿ ਲਓ, ਸਟੇਟ ਦੀ ਜੇਲ੍ਹ ਕਹਿ ਲਓ ਤੇ ਜਾਂ ਸੈਂਟਰ ਦੀ ਜੇਲ੍ਹ ਕਹਿ ਲਓ, ਮੈਜੋਰਟੀ ਆਫ ਸਾਡੇ ਪੰਜਾਬ ਦੇ ਨੌਜਵਾਨ ਵਿੱਚ, ਚਾਹੇ ਉਹ ਹਿੰਦੂ ਧਰਮ ਦੇ ਹੋਣ, ਸਿੱਖ ਧਰਮ ਦੇ ਹੋਣ, ਈਸਾਈ ਧਰਮ ਦੇ ਹੋਣ, ਨੌਜਵਾਨੀ ਜੇਲ੍ਹਾਂ 'ਚ ਬੰਦ ਆ। ਪੰਜਾਬ ਦੀ ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਪੰਜਾਬ ਦੀ ਨੌਜਵਾਨੀ ਪੰਜਾਬ ਛੱਡ ਕੇ ਬਾਹਰ ਜਾ ਰਹੀ ਆ। ਤੇ ਕੁਝ ਬੇਅਕਲੇ ਅਫਸਰ ਕਹਿ ਰਹੇ ਨੇ ਕਿ ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾ ਦਿੱਤੀ। ਤੇ ਕੀ ਗੱਲ ਉਸ ਨੂੰ ਇਹ ਚੀਜ਼ਾਂ ਨਹੀਂ ਲੱਭਦੀਆਂ? ਇਹ ਚੀਜ਼ ਵੇਖਣ ਯੋਗ ਆ। ਅੱਜ ਸਾਡੀ ਪੰਜਾਬ ਦੀ ਜ਼ਮੀਨਾਂ ਤੇ, ਪੰਜਾਬ ਦੀ ਨੌਜਵਾਨੀ ਤੇ, ਪੰਜਾਬ ਦੀ ਪਾਣੀਆਂ ਤੇ ਅੱਖ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਹਰ ਇੱਕ ਨੌਜਵਾਨ ਭੈਣ ਨੂੰ, ਹਰ ਇੱਕ ਨੌਜਵਾਨ ਵੀਰ ਨੂੰ ਬੇਨਤੀ ਕਰਾਂਗਾ ਕਿ ਅੱਜ ਆਪਾਂ ਆਪਣੇ ਪੰਜਾਬ ਨੂੰ ਬਚਾ ਲਈਏ।
ਗੱਲ ਪੰਜਾਬ ਬਚਾਉਣ ਦੀ ਚੱਲਦੀ ਆ, ਇਲੈਕਸ਼ਨਾਂ ਦੌਰਾਨ ਸਾਰੀਆਂ ਹੀ ਜਥੇਬੰਦੀਆਂ ਕਹਿ ਲਈਏ ਜਾਂ ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ ਗੱਲ ਕਰ ਲਈਏ, ਜਿਹੜੀਆਂ ਇਲੈਕਸ਼ਨ ਦੇ ਲੜਨਾ ਚਾਹੁੰਦੀਆਂ ਨੇ, ਉਹ ਇਹੀ ਮੁੱਦੇ ਨੂੰ ਲੈ ਕੇ ਆਉਂਦੀਆਂ ਨੇ ਕਿ ਪਾਣੀ ਦਾ ਇੱਕ ਕਤਰਾ ਵੀ ਬਾਹਰ ਨਹੀਂ ਜਾਣ ਦੇਵਾਂਗੇ, ਜਵਾਨੀ ਬਚਾਵਾਂਗੇ, ਕਿਸਾਨੀ ਬਚਾਵਾਂਗੇ, ਨੌਜਵਾਨਾਂ ਨੂੰ ਬਾਹਰ ਨਹੀਂ ਜਾਣ ਦਿਆਂਗੇ, ਇਹੋ ਜਿਹੇ ਮੁੱਦੇ ਲੈ ਕੇ ਆਉਂਦੀ ਹੈ। ਪਰ ਜਦੋਂ ਇਲੈਕਸ਼ਨ ਤੋਂ ਬਾਅਦ ਸਾਰੇ ਹੀ ਮੁੱਦੇ ਜਿਹੜੇ ਫਲਾਪ ਹੋ ਜਾਂਦੇ।
ਤੁਸੀਂ ਦੇਖੋ ਕਿ ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲੈ ਕੇ ਕੌਣ ਆਇਆ? ਕਾਂਗਰਸ। ਪੰਜਾਬ ਤੇ ਰਾਜ ਕਿਹਨੇ ਕੀਤਾ? ਕਾਂਗਰਸ ਨੇ, ਬਾਦਲ ਪਰਿਵਾਰ ਨੇ ਤੇ ਆ ਹੁਣ ਝਾੜੂ ਵਾਲਿਆਂ ਨੇ। ਅੱਜ ਜਿਹੜੀ ਇੱਕ ਗੈਂਗਸਟਰ ਦੀ ਇੱਕ ਨਵੀਂ ਹਵਾ ਉੱਠ ਕੇ ਖੜੀ ਹੋ ਗਈ ਹੈ ਪੰਜਾਬ ਅੱਗੇ, ਗੈਂਗਸਟਰ ਪੈਦਾ ਕਿਹਨੇ ਕੀਤੇ? ਕਾਂਗਰਸ ਨੇ। ਬੂਟਾ ਲਾਇਆ ਕਿਹਨੇ? ਅਕਾਲੀ ਦਲ ਨੇ, ਤੇ ਪਾਣੀ ਕਾਂਗਰਸ ਨੇ ਪਾਇਆ। ਅੱਜ ਭੁਗਤ ਪੰਜਾਬ ਰਿਹਾ ਆ। ਵਿੱਚ ਅਬਜ਼ਰਵਰ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਸੇਵਾ ਨਿਭਾ ਰਿਹਾ। ਇਹ ਲੋਕਾਂ ਨੇ ਮੈਨੂੰ ਦੱਸਿਆ ਕਿ ਸਾਡੇ ਤਰਨ ਤਾਰਨ ਦੇ ਵਿੱਚ ਹਰਮੀਤ ਸੰਧੂ ਮਜੀਠੀਆ 2 ਕਰਕੇ ਵੱਜਦਾ ਆ। ਜੇ ਕੋਈ ਵੱਡਾ, ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਸੀਗਾ, ਚਿੱਟੇ ਨੂੰ ਨਸ਼ੇ ਨੂੰ ਦਿੰਦਾ ਸੀਗਾ, ਉਹ ਹਰਮੀਤ ਸੰਧੂ ਸੀਗਾ। ਅੱਜ ਉਹਨਾਂ ਨੂੰ ਟਿਕਟਾਂ ਦੇਤੀਆਂ। ਜਿਹੜਾ ਭਗਵੰਤ ਮਾਨ ਤੇ ਜਿਹੜਾ ਕੇਜਰੀਵਾਲ ਦਿੱਲੀ ਤੋਂ ਆਣ ਕੇ ਕਹਿੰਦਾ ਸੀਗਾ 3 ਹਫ਼ਤੇ ਦੇ ਦਿਓ, 3 ਹਫ਼ਤੇ ਮੈਂ ਪੰਜਾਬ ਮੇਂ ਨਸ਼ਾ ਖਤਮ ਕਰ ਦੂੰਗਾ। ਹੁਣ ਤਾਂ ਸੱਜਣਾ 3 ਸਾਲ ਹੋ ਗਏ। ਕਹਿਣੀ ਤੇ ਕਰਨੀ 'ਚ ਬੜਾ ਫਰਕ ਹੁੰਦਾ ਆ। ਅਕਾਲੀ ਦਲ ਵਾਰਸ ਪੰਜਾਬ ਦੇ ਕਰਨੀ ਤੇ ਯਕੀਨ ਰੱਖਦੇ ਨੇ, ਨਾ ਕਹਿਣੀ ਤੇ।
ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਪਿੰਡ-ਪਿੰਡ ਵਿੱਚ ਮੀਟਿੰਗਾਂ ਕਰ ਰਹੀ, ਕਿਹੋ ਜਿਹਾ ਹੰਗਾਰਾ ਮਿਲਿਆ, ਕਿੰਨਾ ਲੋਕਾਂ ਨੂੰ ਪਿਆਰ ਮਿਲ ਰਿਹਾ?
ਤੁਸੀਂ ਹੈਰਾਨ ਹੋ ਜਾਓਗੇ, ਥੋੜੇ ਦਿਨ ਪਹਿਲਾਂ ਮੈਂ ਤਰਨ ਤਾਰਨ ਦੇ ਇੱਕ ਪਿੰਡ 'ਚ ਗਿਆ, ਇੱਕ ਬਜ਼ੁਰਗ ਨੇ ਤਾਂ ਝੋਲੀ ਅੱਡ ਲਈ, ਕਹਿੰਦਾ ਮੈਂ ਤਾਂ ਤੁਹਾਡੀ ਦੀਦ ਕਰ ਰਿਹਾ ਸੀਗਾ ਬੜੇ ਚਿਰ ਦੀ ਕਿ ਤੁਸੀਂ ਆਏ ਕਿਉਂ ਨਹੀਂ। ਤੇ ਮੈਂ ਦੱਸਿਆ, ਮੈਂ ਕਿਹਾ ਕਿ ਅਸੀਂ ਚਾਹੁੰਦੇ ਸੀ ਕਿ ਭਾਈ ਅੰਮ੍ਰਿਤਪਾਲ ਜੀ ਆਪ ਆਣ ਕੇ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਤੇ ਮੈਨੂੰ ਜਿਤਾਇਆ ਆ, ਪਰ ਗੰਦੀਆਂ ਸਰਕਾਰਾਂ ਨੇ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ। ਅੱਜ ਅਸੀਂ ਆਪ ਤੁਹਾਡੇ ਕੋਲ ਚੱਲ ਕੇ ਆਏ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਨ ਆਏ ਹਾਂ ਕਿ ਤੁਸੀਂ ਭਾਈ ਅੰਮ੍ਰਿਤਪਾਲ ਜੀ ਨੂੰ ਵੋਟ ਪਾ ਕੇ ਜਿਤਾਇਆ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦਾ ਤਗੜਾ ਹੋ ਕੇ ਸਾਥ ਦਿਓ। ਪਿੰਡਾਂ ਦੇ ਵਿੱਚ ਲੋਕ ਇਹਨਾਂ ਗੰਦੀਆਂ ਸਰਕਾਰਾਂ ਤੋਂ ਅੱਕੇ ਪਏ ਨੇ। ਪਿੰਡਾਂ ਦੇ ਵਿੱਚ ਲੋਕ ਇਹਨਾਂ ਗੰਦੀਆਂ ਸਰਕਾਰਾਂ ਦੀ ਨੀਤੀਆਂ ਤੋਂ ਅੱਕੇ ਪਏ ਨੇ। ਅੱਜ ਜਿਹੜਾ ਸਮਾਂ ਆ, ਅੱਜ ਨਾ ਕਿ ਫ੍ਰੀ ਬਿਜਲੀ ਦੇਣ ਦਾ ਸਮਾਂ ਆ, ਨਾ ਮੁਫਤ ਇਹਨਾਂ ਨੂੰ ਅਨਾਜ ਦੇਣ ਦਾ ਸਮਾਂ ਆ। ਅੱਜ ਜੇ ਸਮਾਂ ਆ ਇਹਨਾਂ ਦੀਆਂ ਤਕਲੀਫਾਂ ਸਮਝੀਆਂ ਜਾਣ, ਇਹਨਾਂ ਦੇ ਜਿਹੜੇ ਬਣਦੇ ਹੱਕ ਨੇ। ਅੱਜ ਤੁਸੀਂ ਦੇਖੋ, ਜਦੋਂ ਤੁਸੀਂ 2027 ਦੀ ਇਲੈਕਸ਼ਨ ਹੋਣੀ ਆ, ਝਾੜੂ ਤੇ ਖਿੱਲਰ ਫੁੱਲਰ ਜਾਣਾ ਆ, ਉਸ ਟਾਈਮ ਤੇ ਅਸੀਂ ਇੱਕ ਰਿਟ ਪਾਈ ਆ ਕਿ ਜਿਹੜੀਆਂ ਭਗਵੰਤ ਮਾਨ ਦਾਅਵਾ ਕਰ ਰਿਹਾ ਕਿ ਮੈਂ ਨੌਕਰੀਆਂ ਬੜੀਆਂ ਦਿੱਤੀਆਂ, ਉਹਨਾਂ ਦੇ ਵਿੱਚੋਂ ਮੈਜੋਰਟੀ ਆਫ ਜਿਹੜੀਆਂ ਏ ਕਲਾਸ ਆਫੀਸਰ ਜੌਬ ਨੇ ਡਿਸਟ੍ਰਿਕਟ ਪਲੈਨਿੰਗ ਆਫੀਸਰ ਦੀਆਂ, ਉਹ ਦਿੱਲੀ ਦੇ ਨੌਜਵਾਨ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ। ਤੁਸੀਂ ਯਕੀਨ ਕਰਿਓ, ਜਿਹੜੀਆਂ ਸਿੱਧੀਆਂ ਇੰਟਰਵਿਊ ਬੇਸਡ ਜੌਬਾਂ ਨੇ ਨਾ, ਉਹ ਪੰਜਾਬ ਦੇ ਬੱਚਿਆਂ ਨੂੰ ਨਹੀਂ ਮਿਲੀਆਂ, ਦੂਜੀ ਸਟੇਟ ਦੇ ਬੱਚਿਆਂ ਨੂੰ ਮਿਲੀਆਂ ਤੇ ਮੈਜੋਰਿਟੀ ਆਫ ਦਿੱਲੀ ਦੇ ਬੱਚੇ ਨੇ। ਜਿਹੜਾ ਕੇਜਰੀਵਾਲ ਦਿੱਲੀ ਦੇ ਬੱਚਿਆਂ ਨੂੰ ਉੱਥੇ ਸੈੱਟ ਨਹੀਂ ਕਰਾ ਸਕਿਆ, ਆਪਣੇ ਲੀਡਰਾਂ ਦੇ ਬੱਚਿਆਂ ਨੂੰ, ਉਹ ਇੱਥੇ ਸੈੱਟ ਕਰਾ ਰਿਹਾ। ਤੇ ਸਾਡੇ ਬੱਚੇ ਕਿੱਥੇ ਜਾਣ? ਸਾਡੇ ਬੱਚਿਆਂ ਨੇ ਤੇ ਫਿਰ ਤੇ ਨਸ਼ੇ ਦੇ ਪਿੱਛੇ ਲੱਗਣਾ ਹੈ, ਜਾਂ ਨਸ਼ੇ ਤੇ ਜਾਂ ਬਾਹਰ ਪਿੱਛੇ।
ਜਦੋਂ ਵਾਰਸ ਪੰਜਾਬ ਜਥੇਬੰਦੀ ਬਣੀ ਸੀ, ਨੌਜਵਾਨਾਂ ਵਿੱਚ ਬੜਾ ਵੱਡਾ ਜਨੂੰਨ ਸੀ। ਵੱਧ ਚੜ੍ਹ ਕੇ ਨੌਜਵਾਨ ਭਾਈ ਅੰਮ੍ਰਿਤਪਾਲ ਨਾਲ ਜੁੜੇ, ਨਸ਼ੇ ਛੱਡੇ ਗਏ, ਕੇਸਾਧਾਰੀ ਹੋ ਗਏ, ਅੰਮ੍ਰਿਤ ਛਕ ਲਏ। ਪਰ ਉਸ ਤੋਂ ਬਾਅਦ ਭਾਈ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਨਾਲ ਹੀ ਜਿਹੜੇ ਨੌਜਵਾਨ ਸੀ ਉਹਨਾਂ ਨੇ ਕਈਆਂ ਨੇ ਅੰਮ੍ਰਿਤ ਵੀ ਭੰਗ ਕਰ ਦਿੱਤੇ ਸੀ। ਅੱਜ ਜਨੂੰਨ ਕਿਹੋ ਜਿਹਾ ਦੇਖਣ ਨੂੰ ਮਿਲਦਾ?
ਨਹੀਂ, ਇਹ 'ਚ ਮੈਂ ਬਿਲਕੁਲ ਗੱਲ ਨਾਲ ਸਹਿਮਤ ਨਹੀਂ ਹਾਂ ਕਿ ਨੌਜਵਾਨਾਂ ਨੇ ਅੰਮ੍ਰਿਤ ਵੀ ਭੰਗ ਕਰਤੇ ਸੀਗੇ। ਅੱਜ ਵੀ ਸਾਡੀ ਟੀਮ ਦੇ ਵਿੱਚ ਮੈਜੋਰਿਟੀ ਆਫ ਨੌਜਵਾਨ ਉਹ ਨੇ ਜਿਹੜੇ ਉਸ ਟਾਈਮ ਤੇ ਅੰਮ੍ਰਿਤ ਪਾਣ ਕਰਕੇ ਨਾਲ ਜੁੜੇ ਸੀਗੇ, ਅੱਜ ਵੀ ਨਾਲ ਜੁੜੇ ਨੇ। ਜਿਹੜਾ ਨੌਜਵਾਨੀ ਦੇ ਸੈਂਟੀਮੈਂਟਸ ਹੁੰਦੇ ਨੇ, ਨੌਜਵਾਨਾਂ ਦਾ ਜਿਹੜਾ ਇੱਕ ਜਜ਼ਬਾ ਹੁੰਦਾ ਆ, ਉਹਨੂੰ ਪੰਜਾਬ ਦੇ ਨੌਜਵਾਨਾਂ ਦੇ ਜਜ਼ਬਿਆਂ ਨੂੰ ਕਦੀ ਡਾਇਰੈਕਸ਼ਨ ਦਿੱਤੀ ਨਹੀਂ ਗਈ। ਤੁਸੀਂ ਦੇਖਿਓ ਕਿ ਜਿਹੜੇ ਵੀ ਪੰਜਾਬ ਦੇ ਨੌਜਵਾਨ ਨੇ, ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੇ ਜਜ਼ਬੇ ਨੂੰ, ਉਹਨਾਂ ਦੀ will power ਨੂੰ ਕਦੀ ਡਾਇਰੈਕਸ਼ਨ ਦਿੱਤੀ ਨਹੀਂ ਗਈ। ਡਾਇਰੈਕਸ਼ਨ ਦਿੰਦਾ ਕੌਣ ਆ? ਲੀਡਰਸ। ਤੇ ਲੀਡਰ ਜਿਹੜੇ ਸੀਗੇ ਉਹ ਹਮੇਸ਼ਾ ਸਾਨੂੰ ਗੱਦਾਰ ਹੀ ਮਿਲੇ ਨੇ। ਠੀਕ। ਜਿਹੜੇ ਅੱਜ ਆਪਾਂ ਨੌਜਵਾਨਾਂ ਨੂੰ ਲੀਹ ਤੇ ਲੈ ਕੇ ਆਉਣ ਦੀ ਗੱਲ ਕਰ ਰਹੇ ਹਾਂ, ਜਿਹੜੇ ਅੱਜ ਆਪਾਂ ਨੌਜਵਾਨਾਂ ਨੂੰ ਆਪਣੇ ਪੰਜਾਬ ਪੱਖੀ ਲਿਆਉਣ ਦੀ ਗੱਲ ਕਰ ਰਹੇ ਹਾਂ, ਉਹ ਤਾਂ ਕਰ ਰਹੇ ਹਾਂ ਕਿ ਇੱਕ ਪੰਜਾਬ ਦੀ ਖੂਬਸੂਰਤੀ ਸੀਗੀ, ਇੱਕ ਪੰਜਾਬ ਦਾ ਆਪਣਾ ਸਿਧਾਂਤ ਸੀਗਾ, ਇੱਕ ਪੰਜਾਬ ਦੀ ਆਪਣੀ ਵਿਲੱਖਣਤਾ ਸੀਗੀ। ਉਹ ਇਹ ਗੰਦੀਆਂ ਸਰਕਾਰਾਂ ਨੇ ਉਹ ਵਿਲੱਖਣਤਾ, ਉਹ ਖੂਬਸੂਰਤੀ ਸਾਡੇ ਕੋਲ ਖੋਹ ਲਈ। ਜੇ ਉਹ ਖੂਬਸੂਰਤੀ ਆਪਾਂ ਵਾਪਸ ਲੈ ਕੇ ਆਉਣੀ ਆ, ਇੱਕੋ ਹੀ ਇੱਕ ਚੀਜ਼ ਲੈ ਕੇ ਆ ਸਕਦੀ ਆ, ਉਹ ਨੌਜਵਾਨੀ। ਆਪਾਂ ਉਸ ਨੌਜਵਾਨੀ ਦੇ ਪੈਰਾਂ 'ਚ ਬੇਨਤੀ ਕਰਦੇ ਹਾਂ ਕਿ ਨੌਜਵਾਨੋ ਉੱਠੋ, ਅੱਜ ਲੜਨ ਦਾ ਸਮਾਂ ਨਹੀਂ, ਅੱਜ ਖੜਨ ਦਾ ਸਮਾਂ ਹੈ। ਅੱਜ ਅਕਸਰ ਮੈਂ ਕਹਿੰਦਾ ਹੁੰਦਾ ਕਿ ਲੜ ਕੇ ਦੇਖ ਲਿਆ ਆਪਾਂ, ਮਰ ਕੇ ਦੇਖ ਲਿਆ, ਅੱਜ ਹੁਣ ਲੜਨਾ ਵੀ ਛੱਡੀਏ, ਮਰਨਾ ਵੀ ਛੱਡੀਏ, ਅੱਜ ਖੜਨਾ ਸਿੱਖੀਏ ਕਿ ਅੱਜ ਆਪਾਂ ਪੰਜਾਬ ਲਈ ਖੜਨਾ ਹੈ, ਅੱਜ ਆਪਾਂ ਪੰਥ ਲਈ ਖੜਨਾ ਹੈ।
ਅਕਾਲੀ ਦਲ ਵਾਰਸ ਪੰਜਾਬ ਪਾਰਟੀ ਜਿਹੜੀ ਹੈ ਚੋਣ ਮੈਨੀਫੈਸਟੋ ਵਿੱਚ ਕਿਹੜੇ ਮੁੱਦੇ ਲੈ ਕੇ ਆਈ?
ਜਿਹੜੇ ਪੰਜਾਬ ਪੱਖੀ ਹੋਣਗੇ, ਜਿਹੜੀਆਂ ਸਾਡੀ ਹੋਂਦ ਨੂੰ, ਜਿਹੜੇ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੀ ਨੌਜਵਾਨੀ ਨੂੰ ਪ੍ਰੋਕਿਉਰ ਕਰ ਸਕਣਗੇ, ਜਿਹੜੇ ਉਹਨਾਂ ਦੇ ਹੱਕਾਂ ਦੇ ਲਈ ਲੜ ਸਕਣਗੇ, ਅਸੀਂ ਉਹ ਮੈਨੀਫੈਸਟੋ ਲੈ ਕੇ ਆਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ 9 ਤਰੀਕ ਨੂੰ ਪੰਥਕ ਕਾਨਫਰੰਸ ਹੈ ਬਾਬਾ ਬਕਾਲਾ ਸਾਹਿਬ, ਉਹਦੇ ਵਿੱਚ ਅਸੀਂ ਆਪਣੇ ਪਾਰਟੀ ਦੇ ਮੈਨੀਫੈਸਟੋ ਨੂੰ ਵੀ ਜਾਰੀ ਕਰਾਂਗੇ। ਕੁਝ ਮੈਨੀਫੈਸਟੋ ਦੇ ਮੁੱਦੇ ਜਿਹੜੇ ਉੱਥੇ ਆਪਾਂ ਰੱਖਾਂਗੇ ਸੰਗਤ ਦੇ ਮੂਹਰੇ। ਆਉਣ ਵਾਲੇ ਸਮੇਂ 'ਚ ਸਟੈਪ ਬਾਏ ਸਟੈਪ ਜਿਹੜਾ ਪਾਰਟੀ ਦਾ ਮੈਨੀਫੈਸਟੋ ਆ, ਜਿਹੜੇ ਪਾਰਟੀ ਦੇ ਵਾਅਦੇ ਹੋਣਗੇ, ਉਹ ਆਪਾਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਨ ਮੁੱਖ ਬੁਲਾਰੇ ਸੁਖਦੇਵ ਸਿੰਘ ਜੀ, ਜਿਨ੍ਹਾਂ ਦੇ ਨਾਲ ਅੱਜ ਜੋ ਅੰਮ੍ਰਿਤਸਰ ਦੇ ਵਿੱਚ ਵਰਤਾਰਾ ਹੋਇਆ ਹੈ ਉਸ ਸੰਬੰਧ ਵਿੱਚ ਵੀ ਗੱਲਬਾਤ ਕੀਤੀ ਹੈ ਔਰ ਜੋ ਅਕਾਲੀ ਦਲ ਵਾਰਸ ਪੰਜਾਬ ਦਾ ਮੁੱਖ ਏਜੰਡਾ ਆ, ਜੋ ਚੋਣ ਮੈਨੀਫੈਸਟੋ ਆ, ਉਸ ਸੰਬੰਧ ਵਿੱਚ ਗੱਲਬਾਤ ਕੀਤੀ ਹੈ। 9 ਤਰੀਕ ਨੂੰ ਬਾਬਾ ਬਕਾਲਾ ਦੀ ਪਵਿੱਤਰ ਧਰਤੀ ਦੇ ਉੱਤੇ ਰੱਖੜ ਪੁੰਨਿਆ ਵਾਲੇ ਦਿਨ ਬਹੁਤ ਵੱਡੀ ਕਾਨਫਰੰਸ ਵੀ ਹੋਣ ਜਾ ਰਹੀ ਹੈ। ਉਹਦੇ ਵਿੱਚ ਕਈ ਮੁੱਦੇ ਜਿਹੜੇ ਉਲੀਕੇ ਜਾਣਗੇ। ਜਿਸ ਤਰ੍ਹਾਂ ਪਹਿਲਾਂ ਜਨੂਨ ਸੀਗਾ ਨੌਜਵਾਨਾਂ ਦੇ ਵਿੱਚ, ਉਹ ਭਾਈ ਸਾਹਿਬ ਨੇ ਦੱਸਿਆ ਕਿ ਅੱਜ ਵੀ ਜਨੂਨ ਉਸੇ ਤਰ੍ਹਾਂ ਹੈ, ਚਾਹੇ ਭਾਈ ਸਾਹਿਬ ਦੇ ਉੱਤੇ ਕਈ ਜਿਹੜੇ ਬਲੇਮ ਲੱਗ ਰਹੇ ਆ, ਚਾਹੇ ਨਸ਼ਿਆਂ ਦੇ ਕਰਨ ਦਾ ਬਲੇਮ ਲੱਗ ਰਿਹਾ, ਅਨੇਕਾਂ ਬਲੇਮ ਲੱਗ ਰਹੇ ਨੇ, ਪਰ ਨੌਜਵਾਨਾਂ ਦੇ ਵਿੱਚ ਅੱਜ ਵੀ ਓਨਾ ਹੀ ਉਤਸ਼ਾਹ ਦੇਖਣ ਨੂੰ ਮਿਲਦਾ। ਹੁਣ ਦੇਖਣਾ ਹੋਏਗਾ ਜੇ ਜਿਮਨੀ ਚੋਣਾਂ ਦੇ ਵਿੱਚ ਕਿਹੋ ਜਿਹਾ ਵਰਤਾਰਾ ਹੁੰਦਾ ਹੈ, ਕਿਸ ਤਰ੍ਹਾਂ ਕੌਣ ਸੀਟ ਕੱਢਦਾ ਆ। ਤੁਸੀਂ ਬਣੇ ਰਹੋ D5 channel Punjabi ਦੇ ਨਾਲ। ਧੰਨਵਾਦ।